ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੁਹਾਡੇ ਆਪਣੇ ਚੈਨਲ Sadi Dharti Sade Lok। ਪਾਣੀ ਦੇ ਦਰਿਆਵਾਂ ਦੇ ਪਾਣੀ ਤੇ ਡੈਮਾਂ ਦੇ ਪਾਣੀ ਦਾ ਪੱਧਰ ਲੈਵਲ ਜੋ ਰਿਪੋਰਟ ਲੈ ਕੇ ਇੱਕ ਵਾਰੀ ਫਿਰ ਅਸੀਂ ਹਾਜ਼ਰ ਹਾਂ। ਅਠਾਰਾਂ ਜੁਲਾਈ ਸ਼ਾਮ ਦੇ ਛੇ ਵੱਜ ਕੇ ਹਰੀਕੇ ਹੈਡਵਰਕਸ ਤੇ ਮੌਜੂਦ ਹੈ। ਤੁਹਾਨੂੰ ਇੱਕ ਵਾਰੀ ਤਸਵੀਰਾਂ ਵੀ ਅਸੀਂ ਵਿਖਾ ਦਿੰਦੇ ਹਾਂ ਕਿ ਤੁਸੀਂ ਪਿੱਛੇ ਵੀ ਦੇਖ ਸਕਦੇ ਕਿ ਹਰੀਕੇ ਹੈਡ ਤੇ ਅਸੀਂ ਮੌਜੂਦ ਹੈਗੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਜੀ, ਦੂਸਰੀ ਸਾਈਡ ਵੀ ਤੁਹਾਡੇ ਨਾਲ ਇੱਕ ਵਾਰੀ ਅਸੀਂ ਵਿਖਾ ਦਿੰਦੇ ਹਾਂ ਤਸਵੀਰਾਂ ਕਿ ਇਹ ਦਰਿਆ ਦਾ ਜਿਹੜਾ ਪੂਰਾ ਦ੍ਰਿਸ਼ ਹੈਗਾ ਹਰੀਕੇ ਹੈਡਵਰਕਸ ਤੋਂ ਦੂਸਰੀ ਸਾਈਡ ਫਿਰੋਜ਼ਪੁਰ ਵਾਲੀ ਸਾਈਡ। ਇੱਧਰ ਵੀ ਤਸਵੀਰਾਂ ਵੇਖ ਲੈਂਦੇ ਹਾਂ ਇੱਕ ਵਾਰੀ ਕਿ ਜਿਹੜਾ ਤੁਸੀਂ ਸਾਹਮਣੇ ਹਰੀਕੇ ਹੈਡਵਰਕਸ ਦੇਖ ਸਕਦੇ ਜੇ, ਪਾਣੀ ਕਰੀਬ ਕਰੀਬ ਲਗਭਗ ਜੋ ਵੀ ਹੈਗਾ ਉਹ ਤੁਹਾਡੇ ਸਾਹਮਣੇ ਹੈ, ਪੰਦਰਾਂ ਸੌ ਦੋ ਹਜ਼ਾਰ ਕਿਊਸਕ ਜਿਹੜਾ ਪਾਣੀ ਹੈਗਾ। ਸੋ ਭਾਖੜਾ ਡੈਮ ਦੇ ਪਾਣੀ ਦੀ ਰਿਪੋਰਟ ਦੀ ਆਪਾਂ ਗੱਲ ਕਰੀਏ ਤੇ ਪੰਦਰਾਂ ਸੌ ਪਚਾਨਵੇਂ ਫੁੱਟ ਜਿਹੜਾ ਪਾਣੀ ਹੈਗਾ, ਜਿਹੜਾ ਪਾਣੀ ਇਹਦੇ ਵਿੱਚ ਆ ਰਿਹਾ ਚੌਂਤੀ ਹਜ਼ਾਰ ਛੇ ਸੌ ਇਕਿਆਸੀ ਕਿਊਸਕ, ਦੋ ਹਜ਼ਾਰ ਕਿਊਸਕ ਜਿਹੜਾ ਪਾਣੀ ਅੱਜ ਵੱਧ ਹੈਗਾ ਭਾਖੜਾ ਡੈਮ ਦੇ ਵਿੱਚ ਜਿਹੜਾ ਆ ਰਿਹਾ ਹੈਗਾ। ਸੋ ਜੇਕਰ ਗੱਲ ਕਰਦੇ ਹਾਂ ਜਿਹੜਾ ਸਤਲੁਜ ਦੇ ਵਿੱਚ ਪਾਣੀ ਆ ਰਿਹਾ ਉਹ ਛੱਬੀ ਹਜ਼ਾਰ ਦੋ ਸੌ ਤੇਰਾਂ ਕਿਊਸਕ ਆ ਰਿਹਾ ਸਤਲੁਜ ਦਰਿਆ ਦੇ ਵਿੱਚ ਜਿਹੜਾ ਹਰੀਕੇ ਹੈਡਵਰਕਸ ਤੇ ਪਾਣੀ ਆ ਰਿਹਾ ਹੈਗਾ। ਸੋ ਅੱਗੇ Pong ਡੈਮ ਦੀ ਆਪਾਂ ਗੱਲ ਕਰਦੇ ਹਾਂ ਤੇ Pong ਡੈਮ ਦੇ ਵਿੱਚ ਇਹਦਾ ਜਿਹੜਾ ਪੱਧਰ ਹੈਗਾ ਪਾਣੀ ਦਾ ਤੇਰਾਂ ਸੌ ਉਨੱਤੀ ਫੁੱਟ ਤੇ ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਉਹ ਚੌਵੀ ਹਜ਼ਾਰ ਇੱਕ ਸੌ ਇੱਕ ਸੌ ਸਤੱਤਰ ਕਿਊਸਕ ਆ ਰਿਹਾ। ਇਹ ਵੀ ਤਿੰਨ ਹਜ਼ਾਰ ਕਿਊਸਕ ਜਿਹੜਾ ਵੱਧ ਹੈਗਾ ਇੱਥੇ ਵੀ ਜਿਹੜਾ Pong ਡੈਮ ਦੇ ਵਿੱਚ ਜਿਹੜਾ ਪਿੱਛੋਂ ਪਾਣੀ ਆ ਰਿਹਾ ਹੈਗਾ। ਸੋ ਇੱਥੇ ਜੇਕਰ ਆਪਾਂ ਗੱਲ ਕਰਦੇ ਹਾਂ ਅੱਗੇ ਤੇ ਸਤਾਰਾਂ ਹਜ਼ਾਰ ਛੇ ਸੌ ਚੌਦਾਂ ਕਿਊਸਕ ਜਿਹੜਾ ਪਾਣੀ ਬਿਆਸ ਦਰਿਆ ਦੇ ਵਿੱਚ ਆ ਰਿਹਾ। ਤੇ ਜੇਕਰ ਆਪਾਂ ਅੱਗੇ ਇਸ ਤੋਂ ਗੱਲ ਕਰਦੇ ਹਾਂ ਤੇ ਥੀਮ ਡੈਮ ਦੀ, ਥੀਮ ਡੈਮ ਦਾ ਜਿਹੜਾ ਪੱਧਰ ਹੈਗਾ ਪਾਣੀ ਦਾ ਉਹ ਸੋਲਾਂ ਸੌ ਛਪੰਜਾ ਫੁੱਟ ਹੈਗਾ, ਉਹ ਬਰਾਬਰ ਹੀ ਹੈ, ਨਾ ਮਾਤਰ ਹੀ ਹੈ, ਜਿਹੜਾ ਕੱਲ੍ਹ ਸੀਗਾ ਉਹੀ ਇਹਦਾ ਪਾਣੀ ਦਾ ਪੱਧਰ ਹੈਗਾ ਆਪਣਾ ਥੀਮ ਡੈਮ ਦੇ ਵਿੱਚ। ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਸਤੱਤਰ ਸੌ ਚੁਹੱਤਰ ਕਿਊਸਕ, ਸਤੱਤਰ ਸੌ ਚੁਹੱਤਰ ਕਿਊਸਕ ਤੇ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਆਪਣਾ ਰਾਵੀ ਦਰਿਆ ਦੇ ਵਿੱਚ, ਰਾਵੀ ਦਰਿਆ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹਦੇ ਉਹ ਗੱਲ ਕਰਦੇ ਹਾਂ ਤੇ ਬਾਰਾਂ ਹਜ਼ਾਰ ਦੋ ਸੌ ਪੈਂਤੀ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਰਾਵੀ ਦਰਿਆ ਦੇ ਵਿੱਚ। ਸੋ ਹੁਣ ਆਪਾਂ ਗੱਲ ਕਰਾਂਗੇ ਹਰੀਕੇ ਹੈਡਵਰਕਸ ਦੀ, ਜਿੱਥੇ ਆਪਾਂ ਖੜੇ ਹੈਗੇ ਆ, ਜਿੱਥੋਂ ਦੇ ਤੁਹਾਡੇ ਨਾਲ ਅਸੀਂ ਤਸਵੀਰਾਂ ਲਾਈਵ ਤਸਵੀਰਾਂ ਪੇਸ਼ ਕਰ ਰਹੇ ਹੈਗੇ ਆ। ਸੋ ਉਹਦੇ ਵਿੱਚ ਹਰੀਕੇ ਹੈਡਵਰਕਸ ਦੀ ਜਿਹੜੀ ਰਿਪੋਰਟ ਹੈਗੀ, ਹਾਲਾਂਕਿ ਸਾਰੀਆਂ ਜਿੰਨੀਆਂ ਰਿਪੋਰਟਾਂ ਹੈਗੀਆਂ ਅਠਾਰਾਂ ਜੁਲਾਈ ਸਵੇਰ ਛੇ ਵਜੇ ਦੀਆਂ ਰਿਪੋਰਟਾਂ ਹੈਗੀਆਂ ਡੈਮਾਂ ਦੀਆਂ, ਦਰਿਆਵਾਂ ਦੀਆਂ, ਸਤਲੁਜ, ਰਾਵੀ, ਬਿਆਸ ਦੀਆਂ। ਤੇ ਹਰੀਕੇ ਹੈਡਵਰਕਸ ਦੀ ਜਿਹੜੀ ਰਿਪੋਰਟ ਹੈਗੀ ਉਹ ਵੀ ਸਵੇਰ ਦੀ ਹੈਗੀ। ਉਹਦੇ ਵਿੱਚ ਗੱਲ ਕਰਦੇ ਆ ਪਾਣੀ ਦੀ, ਜਿਹੜਾ ਇਸ ਪੌਮ ਜਿਹੜਾ ਪੌਮ ਦਾ ਜਿਹੜਾ ਲੈਵਲ ਹੈਗਾ, ਡੈਮ ਦਾ ਲੈਵਲ ਹੈਗਾ ਉਹ ਕਰੀਬ ਕਹਿ ਸਕਦੇ ਆ ਛੇ ਸੌ ਨੱਬੇ ਹੈਗਾ। ਤੇ ਜਿਹੜਾ ਇਹਦੇ 'ਚ ਪਾਣੀ ਇੱਥੇ ਹੈਗਾ ਮੌਜੂਦ ਹੈਗਾ ਜਿਹੜਾ ਪਿੱਛੋਂ ਆ ਰਿਹਾ ਹਰੀਕੇ ਹੈਡਵਰਕਸ ਤੇ ਭਾਖੜਾ ਡੈਮ ਤੋਂ, ਉਹ ਤੇਈ ਹਜ਼ਾਰ ਅੱਠ ਸੌ ਇਕੱਤੀ ਕਿਊਸਕ ਹੈਗਾ। ਤੇ ਰਾਜਸਥਾਨ ਨਹਿਰ ਦੇ ਵਿੱਚ ਜਿਹੜਾ ਪਾਣੀ ਹੈਗਾ ਬਾਰਾਂ ਹਜ਼ਾਰ ਪੰਜ ਸੌ ਪਚਾਨਵੇਂ ਕਿਊਸਕ ਤੇ ਜਿਹੜਾ ਫਿਰੋਜ਼ਪੁਰ ਫੀਡਰ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਉਹ ਪਚਾਨਵੇਂ ਸੌ ਚੁਤਾਲੀ ਕਿਊਸਕ ਹੈਗਾ। ਤੇ ਇਸ ਤੋਂ ਅੱਗੇ ਜੇਕਰ ਗੱਲ ਕਰਦੇ ਹਾਂ, ਹਸੈਣੀ ਵਾਲਾ ਜਿਹੜਾ ਹੈਡਵਰਕਸ ਹੈਗਾ, ਉਹਦੇ ਵਿੱਚ ਤਰਤਾਲੀ ਸੌ ਇੱਕ ਕਿਊਸਕ ਜਿਹੜਾ ਪਾਣੀ ਇਹ ਅੱਗੇ ਛੱਡਿਆ ਜਾ ਰਿਹਾ ਹੈਗਾ। ਸੋ ਇਹ ਲਾਈਵ ਤਸਵੀਰਾਂ ਸੀਗੀਆਂ ਅਠਾਰਾਂ ਜੁਲਾਈ ਸ਼ਾਮ ਦੇ ਛੇ ਵਜੇ ਹਰ ਇੱਕ ਹੈਡਵਰਕਸ ਤੁਹਾਡੇ ਨਾਲ ਰਿਪੋਰਟਾਂ ਪੇਸ਼ ਕੀਤੀਆਂ ਹੈਗੀਆਂ। ਰਿਪੋਰਟਾਂ ਸਾਰੇ ਡੈਮਾਂ ਦੀਆਂ ਉੱਨੀ ਇੱਕੀ ਦਾ ਫਰਕ ਪਿਆ ਹੈਗਾ। ਅੱਗੇ ਪਾਣੀ ਜਿਹੜਾ ਛੱਡਣ ਦਾ ਪੱਧਰ, ਆਉਣ ਦਾ ਪੱਧਰ ਕਰੀਬ ਕਰੀਬ ਸਾਰਾ ਬਰਾਬਰ ਹੈਗਾ। ਸੋ ਕੋਈ ਵੱਡੀ ਚੇਤਾਵਨੀ ਨਹੀਂ ਹੈਗੀ ਕੋਈ, ਫਿਲਹਾਲ ਕਹਿ ਸਕਦੇ ਹਾਂ ਵੀ ਕਿਸੇ ਤਰ੍ਹਾਂ ਦਾ ਜਿਹੜਾ ਵਿਭਾਗ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕਹੀ ਗਈ ਵੀ ਚੇਤਾਵਨੀ ਦਿੱਤੀ ਗਈ। ਸੋ ਮੌਸਮ ਵੀ ਬਿਲਕੁਲ ਸਾਫ਼ ਹੈਗਾ ਪੰਜਾਬ ਦੀ ਜੇਕਰ ਗੱਲ ਕਰਦੇ ਹਾਂ, ਫਿਰੋਜ਼ਪੁਰ ਦੀ ਗੱਲ ਕਰਦੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੁਹਾਡਾ ਆਪਣਾ ਚੈਨਲ Sadi Dharti Sade Lok ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।